ਉਹ ਜਿਹੜੇ ਦੀ ਭਰਾ ਦੀ ਕੱਟੀ ਮਰ ਗਈ ਸੀ, ਮੰਨ ਲਾ ਲੱਤ ਟੁੱਟ ਗਈ, ਉਹਦੀ ਕੋਈ ਹੈਲਪ ਕਰੀ ਕਿਵੇਂ?
ਹਾਂਜੀ ਹਾਂ, ਉਹਦੀ ਬਹੁਤ ਵਧੀਆ ਹੈਲਪ ਕਰੀ ਜੀ, ਗਰੀਬ ਬੰਦਾ ਸੀ ਉਹ।
ਠੀਕ ਹੈ।
ਹਾਂਜੀ, ਉਹਨੂੰ ਅਸੀਂ ਆਪਦੀ ਕੱਟੀ ਦਿੱਤੀ।
ਠੀਕ ਹੈ, ਆਪਦੇ ਘਰੋਂ ਕੱਟੀ ਦਿੱਤੀ।
ਹਾਂ, ਘਰੋਂ ਕੱਟੀ ਦਿੱਤੀ ਜੀ ਉਹਨੂੰ।
ਠੀਕ ਹੈ, ਬਹੁਤ ਵਧੀਆ ਗੱਲ ਆ ਹਨਾ, ਇਨਸਾਨੀਅਤ ਦੇ ਤੌਰ ਤੇ, ਕਿਉਂਕਿ ਹਾਂ ਗਰੀਬ ਮਾਰ ਹੁੰਦੀ ਸੀ ਹਨਾ।
ਤੇ ਹਾਂਜੀ ਹਾਂਜੀ ਹਾਂਜੀ, ਉਹਦਾ ਦਿਲ ਟੁੱਟਦਾ ਸੀ ਜੀ ਬੰਦੇ ਦਾ, ਗਰੀਬ ਮਾਰ ਹੁੰਦੀ ਸੀਗੀ ਜੀ।
ਹਾਂ, ਬਹੁਤ ਵਧੀਆ ਗੱਲ ਹੈ ਮੈਨੂੰ।
ਤੇ ਉਹ ਅੱਜ ਵੀ ਬੰਦਾ ਵਧੀਆ ਆਪਦੇ ਘਰੇ, ਉਹ ਕੱਟੀ ਹੁਣ ਸੂਈ ਵੀ ਉਹਦੇ ਘਰੇ, ਤਿੰਨ ਚਾਰ ਸੂਏ ਸੂਪੀ ਹੁਣ ਤਾਂ।
ਹਾਂਜੀ, ਠੀਕ ਹੈ,
ਤੇ ਉਸ ਤੋਂ ਬਾਅਦ 'ਚ ਆਪਦਾ ਵਧੀਆ ਪਰਿਵਾਰ ਚ ਆਪਦੇ ਹੱਸਦਾ ਖੇਡਦਾ ਜੀ, ਮਿਲਦਾ ਵਰਤਦਾ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਖੜੇ ਹਾਂ ਜੀ ਪਿੰਡ ਫੂਲੇ ਵਾਲਾ ਤੇ ਬਾਈ ਲਖਵਿੰਦਰ ਬਰੀਡਰ ਦੇ ਘਰੇ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਸੋਹਣੇ ਤੁਹਾਨੂੰ ਦੋ ਸਾਹਣ ਦਿਖਾ ਰਹੇ ਹਾਂ। ਜੇ ਦੋਨਾਂ ਦੀ ਉਮਰ ਦੀ ਗੱਲ ਕਰੀਏ ਮਿੱਤਰੋ, ਇੱਕੋ ਉਮਰ ਦੇ ਨੇ, ਇੱਕੋ ਕੱਦ ਕਾਠ ਦੇ ਨੇ ਤੇ ਉੱਨੀ ਇੱਕੀ ਦਾ ਜਿਹੜਾ ਜਿਹੜਾ ਨੰਬਰਾਂ ਤੇ ਆਏ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਮੇਲਾ ਇਹਨਾਂ ਨੇ ਜਿੱਤਿਆ ਤੇ ਕਦੋਂ ਕੁ ਤੋਂ ਬਾਈ ਇਹ ਇਸ ਬਰੀਡ ਤੇ ਕੰਮ ਕਰ ਰਹੇ ਨੇ ਤੇ ਜਾਂ ਇਹਨਾਂ ਕੋਲੇ ਪਹਿਲਾਂ ਵੀ ਕੋਈ ਸਾਹਣ ਸੀ, ਉਹਦੀ ਪੂਰੀ ਗੱਲਬਾਤ ਆਪਾਂ ਬਾਈ ਲਖਵਿੰਦਰ ਦੇ ਨਾਲ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਸਾਹਣ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ। ਕਿਸੇ ਵੀ ਭਰਾ ਨੇ ਡੇਅਰੀ ਫਾਰਮ ਦੇ ਵਿੱਚ ਰੱਖਣਾ ਜਾਂ ਕੋਈ ਘਰੇਲੂ ਪਸ਼ੂ ਪਾਲਕ ਵੀਰ ਆ, ਕਿਸੇ ਨੇ ਪਿੰਡ ਦੇ ਵਿੱਚ ਸਾਹਣ ਛੱਡਣਾ ਤੇ ਉਹ ਬਾਈ ਦੇ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ ਮਾਵਾਂ ਦਾ ਵੀ ਮਿੱਤਰੋ ਚੰਗਾ ਰਿਕਾਰਡ ਆ। ਬਾਈ ਕਹਿੰਦਾ ਵੀ ਚੰਗੇ ਸੀਮਨ ਲੱਗੇ ਆ। ਪੂਰੀ ਗੱਲਬਾਤ ਕਰਦੇ ਆ, ਫਿਰ ਆਪਾਂ ਮਿੱਤਰੋ ਸਾਹਣਾਂ ਦੇ ਨੇੜੇ ਹੋਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਠਾਕ ਬਹੁਤ ਵਧੀਆ ਸਰ।
ਠੀਕ ਹੈ ਸਿੱਤਾ।
ਹਾਂਜੀ, ਠੀਕ ਠਾਕ।
ਆਪਣਾ ਨਾਮ ਹੈਗਾ ਲਖਵਿੰਦਰ ਸਿੰਘ, ਪਿੰਡ ਫੁੱਲੇ ਵਾਲਾ ਹਨਾ, ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਹਾਂਜੀ, ਮੇਰਾ ਨਾਮ ਪਿੰਡ ਫੁੱਲੇ ਵਾਲਾ ਜੀ। ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਜੇ ਆਪਾਂ ਹੁਣ ਬਰੀਡ ਤੇ ਗੱਲ ਕਰੀਏ ਹਨਾ, ਤੇ ਕਦੋਂ ਕੁ ਤੋਂ ਸਾਹਣ ਰੱਖ ਰਹੇ ਹੋ, ਕਦੋਂ ਕੁ ਤੋਂ ਮੰਨ ਲਾ ਇਸ ਪਾਸੇ ਆਏ ਹੋ ਪਸ ਚੰਗੇ ਪਸ਼ੂਆਂ ਕੰਨੀ?
ਹਾਂਜੀ, ਇਹ ਜੀ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲਾ ਮੇਲਾ ਲੜਿਆ ਸੀ ਛੈਣੇ ਵਾਲੇ ਜੀ।
ਹਾਂਜੀ, ਹਾਂ, ਪਹਿਲਾ ਮੇਲਾ ਦੋ ਹਜ਼ਾਰ ਬਾਰਾਂ ਚ ਬਠਿੰਡੇ ਸੈਣੇ ਵਾਲੇ ਮੇਲਾ ਹੁੰਦਾ ਸੀ ਹਨਾ।
ਹਾਂਜੀ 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 ਹਾਂਜੀ, ਬਠਿੰਡੇ ਛੈਣੇ ਵਾਲੇ ਮੇਲਾ ਹੁੰਦਾ ਸੀ।
ਹਾਂ, ਉਦੋਂ ਦੋ ਤਿੰਨ ਸਾਲ ਚਾਰ ਸਾਲ ਲਗਾਤਾਰ ਹੀ ਹੋਏ ਆ।
ਹਾਂ, ਲਗਾਤਾਰ ਹੀ ਹੋਇਆ ਜੀ।
ਹਾਂ,
ਤੇ ਉੱਥੇ ਆਪਣਾ ਸਾਹਣ ਤੀਜੇ ਨੰਬਰ ਤੇ ਆਇਆ ਸੀਗਾ ਜੀ। ਉਦੋਂ ਸਾਨੂੰ ਪੂਰੀ ਐਡੀ ਨੌਲੇਜ ਹੈ ਨਹੀਂ ਸੀ ਤੇ ਅਸੀਂ ਡਾਕਟਰ ਸਾਹਿਬ ਦੇ ਕਹਿਣ ਤੇ ਆਪਦਾ ਸਾਹਣ ਲਗਾਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਉਦੋਂ ਤੋਂ ਸ਼ੌਂਕ ਜਾਗਿਆ ਜੀ ਸਾਨੂੰ।
ਮੰਨ ਲਾ ਵੀ ਕਹਿਣ ਤੇ ਲੈ ਕੇ ਗਏ ਤੇ
ਹਾਂਜੀ, ਕਹਿਣ ਤੇ ਲੈ ਕੇ ਗਏ, ਸਾਨੂੰ ਨਹੀਂ ਸੀ ਪਤਾ ਵੀ ਸਾਡਾ ਸਾਹਣ ਵੀ ਨੰਬਰ 'ਚ ਆਉਣ ਵਾਲਾ ਹੈਗਾ ਜਾਂ ਨਹੀਂ ਹੈਗਾ।
ਠੀਕ ਹੈ, ਉਹਦੇ ਫਿਰ ਮੰਨ ਲਾ ਸਾਹਣ ਨੂੰ ਫਿਰ ਛੱਡਦੇ ਹੁੰਦੇ ਸੀ, ਕਿਵੇਂ ਕਰਦੇ?
ਹਾਂਜੀ, ਉਹਨੂੰ ਉਹਨੂੰ ਛੱਡਣ ਲੱਗ ਗਏ ਜੀ ਮੱਝਾਂ ਤੇ ਅਸੀਂ ਪਿੰਡ 'ਚ ਹੀ।
ਠੀਕ ਹੈ,
ਹਾਂਜੀ, ਉਦੋਂ ਬਾਅਦ ਜੀ ਇੱਕ ਮੱਝ ਦੀ ਇੱਥੇ ਸਾਡੇ ਕੱਟੀ ਦੀ ਲੱਤ ਟੁੱਟ ਗਈ ਸੀ ਆਪਣੇ ਘਰੇ ਪਿਛਲੇ।
ਠੀਕ ਹੈ, ਸਾਹਣ ਤੋਂ।
ਹਾਂਜੀ, ਸਾਹਣ ਤੋਂ।
ਹਾਂ,
ਤੇ ਉਦੋਂ ਬਾਅਦ 'ਚ ਅਸੀਂ ਮੰਨ ਲਓ ਵੀ ਇਹ ਸਾਹਣ ਆਪਾਂ ਵਿਕਾਊ ਕਰਤਾ, ਵੇਚਤਾ ਸੀਗਾ ਜੀ ਵੱਡਾ ਸਾਹਣ।
ਠੀਕ ਹੈ,
ਤੇ ਸ਼ੌਂਕ ਰੱਖਦੇ ਸੀ ਤੇ ਉਦੋਂ ਬਾਅਦ ਅਸੀਂ ਸਾਹਣ ਪਾਲ ਪਾਲ ਕੇ ਆਪਦੇ ਚੰਗੀਆਂ ਮੱਝਾਂ ਦੇ ਮੇਲੇ ਲੜਨ ਵਾਸਤੇ ਦੇਖੀ ਜਾਂਦੇ ਸੀਗੇ ਜੀ।
ਠੀਕ ਹੈ, ਠੀਕ ਹੈ। ਕੋਈ ਮੇਲੇ ਇਕੱਲੇ ਆਹ ਸਾਹਣ ਹੀ ਲੈ ਕੇ ਗਏ ਹੋ ਕਿ ਕੋਈ ਝੋਟੀ ਕੱਟੀ ਵੀ ਲੈ ਕੇ ਗਏ ਹੋ ਪਿਛਲੇ ਮੇਲਿਆਂ 'ਚ?
ਆ ਹੁਣ ਜੀ ਨਹੀਂ, ਸਾਹਣ ਹੀ ਸੀਗੇ ਜੀ। ਹਾਂ, ਝੋਟੀ ਕੱਟੀ ਨਹੀਂ ਸੀਗੀ ਜੀ ਕੋਈ।
ਠੀਕ ਹੈ। ਉਹ ਜਿਹੜੇ ਦੀ ਭਰਾ ਦੀ ਕੱਟੀ ਮਰ ਗਈ ਸੀ, ਮੰਨ ਲਾ ਲੱਤ ਟੁੱਟ ਗਈ, ਉਹਦੀ ਕੋਈ ਹੈਲਪ ਕਰੀ ਕਿਵੇਂ?
ਹਾਂਜੀ ਹਾਂ, ਉਹਦੀ ਬਹੁਤ ਵਧੀਆ ਹੈਲਪ ਕਰੀ ਜੀ, ਗਰੀਬ ਬੰਦਾ ਸੀ ਉਹ।
ਠੀਕ ਹੈ, ਠੀਕ ਹੈ, ਆਪਦੇ ਘਰੋਂ ਕੱਟੀ ਦਿੱਤੀ।
ਹਾਂਜੀ, ਉਹਨੂੰ ਅਸੀਂ ਆਪਦੀ ਕੱਟੀ ਦਿੱਤੀ। ਹਾਂ, ਘਰੋਂ ਕੱਟੀ ਦਿੱਤੀ ਜੀ ਉਹਨੂੰ।
ਠੀਕ ਹੈ, ਬਹੁਤ ਵਧੀਆ ਗੱਲ ਆ ਹਨਾ, ਇਨਸਾਨੀਅਤ ਦੇ ਤੌਰ ਤੇ, ਕਿਉਂਕਿ ਹਾਂ ਗਰੀਬ ਮਾਰ ਹੁੰਦੀ ਸੀ ਹਨਾ।
ਤੇ ਹਾਂਜੀ ਹਾਂਜੀ ਹਾਂਜੀ, ਉਹਦਾ ਦਿਲ ਟੁੱਟਦਾ ਸੀ ਜੀ ਬੰਦੇ ਦਾ, ਗਰੀਬ ਮਾਰ ਹੁੰਦੀ ਸੀਗੀ ਜੀ।
ਹਾਂ, ਬਹੁਤ ਵਧੀਆ ਗੱਲ ਹੈ ਮੈਨੂੰ।
ਤੇ ਉਹ ਅੱਜ ਵੀ ਬੰਦਾ ਵਧੀਆ ਆਪਦੇ ਘਰੇ, ਉਹ ਕੱਟੀ ਹੁਣ ਸੂਈ ਵੀ ਉਹਦੇ ਘਰੇ, ਤਿੰਨ ਚਾਰ ਸੂਏ ਸੂਪੀ ਹੁਣ ਤਾਂ।
ਹਾਂਜੀ, ਠੀਕ ਹੈ,
ਤੇ ਉਸ ਤੋਂ ਬਾਅਦ 'ਚ ਆਪਦਾ ਵਧੀਆ ਪਰਿਵਾਰ ਚ ਆਪਦੇ ਹੱਸਦਾ ਖੇਡਦਾ ਜੀ, ਮਿਲਦਾ ਵਰਤਦਾ ਪੂਰਾ, ਤੇ ਨਹੀਂ ਉਹ ਬੰਦਾ ਹੀ ਟੁੱਟ ਜਾਣਾ ਸੀ ਜਮਾਂ ਹੀ।
ਠੀਕ ਹੈ। ਹਾਂ, ਗਰੀਬ ਬੰਦੇ ਦਾ ਜਦੋਂ ਨੁਕਸਾਨ ਹੋ ਜਾਂਦਾ ਹਨਾ, ਮੰਨ ਲਾ ਵੀ ਲੱਕ ਟੁੱਟ ਜਾਂਦਾ ਗਰੀਬ ਹਨਾ।
ਹਾਂਜੀ ਹਾਂਜੀ ਹਾਂਜੀ, ਲੱਕ ਟੁੱਟ ਜਾਂਦਾ ਜੀ। ਹਾਂਜੀ ਹਾਂ ਜੀ।
ਹਾਂ, ਬਹੁਤ ਵਧੀਆ ਗੱਲ ਲੱਗੀ ਤੁਹਾਡੀ ਸੁਣ।
ਉਸ ਤੋਂ ਬਾਅਦ ਅਸੀਂ ਸਾਹਣ ਨਹੀਂ ਛੱਡਿਆ ਜੀ ਕਦੇ।
ਫਿਰ ਪਿੰਡ ਪਿੰਡ 'ਚ ਬੰਦ ਕਰਤਾ ਸੀ।
ਹਾਂਜੀ ਹਾਂਜੀ, ਉਦੋਂ ਵੇਚਤਾ ਜੀ ਉਹ ਸਾਹਣ ਤਾਂ, ਉਦੋਂ ਬਾਅਦ 'ਚ ਅਸੀਂ ਕੱਟੇ ਆਦੇ ਸ਼ੌਂਕ ਵਜੋਂ ਪਾਲਦੇ ਹਾਂ।
ਹਾਂ, ਲੱਤ ਤਾਂ ਜਿਹੜੀ ਟੁੱਟਣ ਦਾ ਕਾਰਨ ਤਾਂ ਕੁਦਰਤੀ ਹੁੰਦੀ ਆ ਹਨਾ।
ਹਾਂਜੀ, ਇਹ ਤਾਂ ਹੈ ਤਾਂ ਕੁਦਰਤੀ ਹੈ ਜੀ।
ਹਾਂ, ਕਈ ਵਾਰ ਸਕੰਜੇ ਦੇ ਵਿੱਚ ਪਸ਼ੂ ਉੱਚਾ ਨੀਵਾਂ ਦਿੱਕਤ ਆ ਜਾਂਦੀ ਆ।
ਹਾਂ
ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਸਾਹਨਾਂ ਦੀ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਜੇ ਆਪਾਂ ਗੱਲ ਕਰੀਏ, ਇਹ ਕਿਹੜੇ ਮੇਲੇ 'ਚ ਲੈ ਕੇ ਗਏ ਸੀ ਮੰਨ ਲਾ?
ਹਾਂਜੀ। ਇਹ ਬੀ ਐਫ ਧਨੌਲੇ ਲੈ ਕੇ ਗਏ ਸੀਗੇ ਜੀ।
ਹਾਂ, ਤੀਜੇ ਜਿਹੜਾ ਮੁਕਾਬਲਾ ਹੋਇਆ ਹਨਾ।
ਹਾਂਜੀ ਹਾਂਜੀ।
ਠੀਕ ਹੈ।
ਤੇ
ਤੇ ਇਹ ਹੁਣ ਕਿਹੜੇ ਕਿਹੜੇ ਸਾਹਣ ਆ? ਪਹਿਲਾਂ ਇਹਨਾਂ ਦੇ ਜੇ ਆਪਾਂ ਗੱਲ ਕਰੀਏ ਮਾਵਾਂ ਦਾ ਕੀ ਰਿਕਾਰਡ ਸੀ। ਹੁਣ ਇਹਦੀ ਗੱਲ ਕਰਦੇ ਕੁੰਡੇ ਸਾਹਣ ਦੀ ਹਨਾ, ਪੂਰਾ ਬਹੁਤ ਸੋਹਣਾ ਹਨਾ।
ਇਹ ਜੀ ਇਹ ਜੀ ਆਪ ਤਾਂ ਚੌਦਾਂ ਸੱਤਰ ਦਸ ਦਾ ਜੀ।
ਚੌਦਾਂ ਸੱਤਰ ਦਸ ਦਾ।
ਹਾਂਜੀ, ਐਚ ਐਲ ਡੀ ਜੀ ਦਾ।
ਠੀਕ ਹੈ, ਠੀਕ ਹੈ।
ਇਹਦੀ ਮਾਂ ਸਾਡੇ ਕੋਲ ਸੀ, ਸਤਾਰ੍ਹਵੇਂ ਸੂਏ ਦਾ ਕੱਟਾ ਜੀ ਉਹ। ਆਪਣੇ ਘਰੇ ਹੀ ਉਹ ਮਤਲਬ ਡੈਥ ਹੋਈ ਸੀ ਉਹਦੀ ਉਹਦੀ ਮਾਂ ਦੀ।
ਕਈ ਭਰਾ ਕਹਿੰਦੇ ਨਾ ਚੌਥੇ ਪੰਜਵੇਂ ਸੂਏ ਪਸ਼ੂ ਮੰਨ ਲਾ ਵਿੱਚ ਚਲੋ ਕਹਿੰਦਾ ਵੀ ਬੁੱਢਾ ਹੋ ਗਿਆ ਹਨਾ, ਤੇ ਸਤਾਰਾਂ ਸੂਏ ਸੂਈ ਕੋ ਵੱਧ ਵੀ।
ਹਾਂਜੀ, ਬੁੱਢਾ ਹੋ ਗਿਆ ਜੀ। ਹਾਂਜੀ, ਨਹੀਂ ਉਹ ਸਤਾਰ੍ਹਵੇਂ ਸੂਏ ਦਾ ਲਾਸਟ ਕੱਟਾ ਜੀ ਉਹਦਾ। ਉਹ ਦੋ ਤਿੰਨ ਵਾਰੀ ਤਾਂ ਮਤਲਬ ਫਰਾਕ ਵੀ ਹੋ ਗਈ ਸੀਗੀ ਵਿੱਚ ਦੀ, ਨਹੀਂ ਰਹੀ, ਤੇ ਉਹ ਆਪਣੇ ਘਰੇ ਹੀ ਜੰਮੀ ਸੀ, ਆਪਣੇ ਘਰੇ ਹੀ ਉਹ ਪੂਰੀ ਹੋਈ ਹੈ ਜੀ।
ਠੀਕ ਹੈ, ਠੀਕ ਹੈ।
ਸਤਾਰ੍ਹਵੇਂ ਸੂਏ ਦਾ ਇਹ ਕੱਟਾ, ਨਹੀਂ ਤਾਂ ਉਹ ਵੀਹ ਸੂਏ ਸੂੰਦੀ ਜੀ ਜੇ ਲਗਾਤਾਰ ਸੂੰਦੀ।
ਹਾਂ, ਜੇ ਲਗਾਤਾਰ ਸੂੰਦੀ ਹਨਾ, ਗੈਪ ਪੈ ਗਿਆ ਉਹਦੇ ਨਾਲ।
ਹਾਂਜੀ ਹਾਂ, ਗੈਪ ਪੈ ਗਿਆ ਜੀ ਉਹਦਾ ਨਾਲ, ਤਿੰਨ ਸਾਲ ਉਹ ਖਰਾਬ ਹੁੰਦੀ ਰਹੀ ਜੀ।
ਠੀਕ ਹੈ, ਠੀਕ ਹੈ। ਉਹ ਫਿਰ ਮੰਨ ਲਾ ਵੀ ਜੇ ਹੁਣ ਆਪਾਂ ਇਹਦੀ ਗੱਲ ਕਰੀਏ ਤਾਂ ਮਾਂ ਦਾ ਫਿਰ ਕੀ ਰਿਕਾਰਡ ਸੀ ਉਦੋਂ?
ਇਹਦੀ ਮਾਂ ਜੀ ਸੋਲਾਂ ਸਤਾਰਾਂ ਲੀਟਰ ਦੁੱਧ ਦਿੰਦੀ ਸੀ ਜੀ ਆਪਣੇ ਕੋਲ ਪੂਰੀ ਵਧੀਆ।
ਠੀਕ ਹੈ।
ਉਦੋਂ ਜਾਣੀ ਕਿ ਵਧੀਆ ਮੰਨਦੇ ਸੀ ਜਿਹੜੀ ਸੋਲਾਂ ਸਤਾਰਾਂ ਦਿੰਦੀ ਸੀਗੀ।
ਹਾਂ, ਆਮ ਤਾਂ ਦਸ ਗਿਆਰਾਂ 'ਚ ਹੀ ਹੁੰਦੀਆਂ ਸੀ ਨਾ।
ਹਾਂ, ਆਮ ਤਾਂ ਦਸ ਗਿਆਰਾਂ 'ਚ ਹੀ ਹੁੰਦੀਆਂ ਸੀਗੀਆਂ, ਤੇ ਉਹ ਬਹੁਤ ਵਧੀਆ ਸੀ।
ਠੀਕ ਹੈ,
ਇਹਦੀ ਇੱਕ ਭੈਣ ਖੜੀ ਹੈ ਸਿਰੇ ਤੇ ਆਪਣੇ, ਉਹ ਵੀ ਹੁਣ ਪੰਦਰਾਂ ਸੋਲਾਂ ਲੀਟਰ ਦੁੱਧ ਤੇ ਮਤਲਬ ਦਿੰਦੀ ਹੈ, ਆਪਣੇ ਘਰੇ ਹੀ ਦਿੰਦੀ ਹੈ।
ਠੀਕ ਹੈ, ਠੀਕ ਹੈ। ਮਿੱਤਰੋ, ਬਹੁਤ ਸੋਹਣੇ ਕੱਦ ਕਾਠ ਦਾ ਤੇ ਸਰੀਰ ਪੱਖੋਂ ਵੀ ਬਹੁਤ ਸੋਹਣਾ ਹੈ। ਤੇ ਇਹਦਾ ਨੰਬਰ ਕਿੰਨਵਾਂ ਜਿੱਤਿਆ ਇਹ ਮੁਕਾਬਲੇ 'ਚ ਫਿਰ?
ਇਹ ਜੀ ਅੱਠਵੇਂ ਨੰਬਰ ਤੇ ਆ ਜੀ।
ਅੱਠਵੇਂ ਤੇ।
ਹਾਂਜੀ ਹਾਂਜੀ।
ਇਹ ਕਿਹੜੇ ਸਿਮਨ? ਚੌਦਾਂ ਸੱਤਰ ਦਸ ਦਾ, ਮਾਂ ਦਾ ਸੋਲਾਂ ਸਤਾਰਾਂ ਲੀਟਰ।
ਇਹ ਚੌਦਾਂ ਸੱਤਰ ਦਸ ਦਾ ਜੀ। ਹਾਂਜੀ, ਮਾਂ ਦਾ ਸੋਲਾਂ ਸਤਾਰਾਂ ਲੀਟਰ ਦੁੱਧ।
ਓਕੇ। ਤੇ ਇਹਨੂੰ ਤੋਰੋ ਜੀ, ਫਿਰ ਆਪਾਂ ਦੂਜੇ ਸਾਹਣ ਬਾਰੇ ਵੀ ਮਿੱਤਰੋ ਆਪਾਂ ਗੱਲ ਕਰਾਂਗੇ। ਤੇ ਕਈ ਭਰਾ ਕੋਈ ਪਸ਼ੂ ਪਾਲਕ ਵੀਰ, ਕਿਉਂਕਿ ਜਿੱਦੇ ਦੇ ਮਿੱਤਰੋ ਇਹ ਜਿਹੜੇ ਪਿੰਡਾਂ ਦੇ ਵਿੱਚ ਸਾਹਣ ਬੰਦ ਹੋਏ ਨੇ, ਖਤਮ ਹੋਏ ਨੇ, ਉਦੋਂ ਦੀਆਂ ਜ਼ਿਆਦਾ ਮਿੱਤਰੋ ਪਸ਼ੂ ਮੰਡੀਆਂ ਦੇ ਵਿੱਚ ਜਿਹੜੀਆਂ ਫਰਾਕ ਝੋਟੀਆਂ, ਫਰਾਕ ਮੱਝਾਂ ਹੁੰਦੀਆਂ ਹੋਈਆਂ ਨੇ, ਉਦੋਂ ਦਾ ਇਹ ਧੰਦਾ ਜਿਹੜਾ ਮਿੱਤਰੋ ਥੋੜ੍ਹਾ ਜਿਹਾ ਪਿੱਛੇ ਹਟ ਗਿਆ। ਤੇ ਪਹਿਲਾਂ ਮਿੱਤਰੋ ਉਹਨਾਂ ਚਿਰ ਸਾਹਣ ਮਿੱਤਰੋ ਘਰੇ ਰਹਿੰਦਾ ਸੀ ਜਿੰਨਾ ਚਿਰ ਪਸ਼ੂ ਨਵੇਂ ਦੁੱਧ ਨਹੀਂ ਹੁੰਦਾ ਸੀ, ਤੇ ਬਹੁਤ ਵਧੀਆ ਮਤਲਬ ਰਿਜ਼ਲਟ ਸੀ। ਸੋ ਮੈਂ ਇਹ ਕਹਿਣਾ ਵੀ ਚੰਗੇ ਸਿਮਣ ਲਾਓ, ਪਰ ਜੇਕਰ ਮਿੱਤਰੋ ਕਿਤੇ ਸਮੱਸਿਆ ਆਉਂਦੀ ਹੈ, ਕੋਈ ਪਸ਼ੂ ਨਹੀਂ ਰਹਿੰਦਾ, ਤਾਂ ਸਿੱਧੀ ਡਾਇਰੈਕਟ ਕ੍ਰੋਸ ਕਰਾਓ ਪਹਿਲਾਂ ਵੇਚਣ ਤੋਂ ਬਿਨਾਂ। ਫੇਰ ਭਾਵੇਂ ਜੇ ਕੁਦਰਤੀ ਕੋਈ ਹੋਰ ਨੁਕਸ ਪੈਂਦਾ ਫੇਰ ਵੇਚ ਦਿਓ। ਤੇ ਕਈ ਪਸ਼ੂ ਮਿੱਤਰੋ ਸਾਹਣ ਤੋਂ ਹੀ ਰਹਿੰਦੇ ਨੇ। ਤੇ ਵੱਡੇ ਕੱਦ ਕਾਠ ਵਾਲਾ, ਬਹੁਤ ਸੋਹਣਾ ਸਿਹਤ ਪੱਖੋਂ ਤੇ ਠੰਡਾ ਸੀਲ ਵੀ ਫੁੱਲ ਹੈ, ਤੇ ਸਰੀਰ ਪੱਖੋਂ ਤੁਸੀਂ ਦੇਖ ਸਕਦੇ ਹੋ। ਤੇ ਸਾਹਨ ਵਾਲੇ ਟੌਰ ਨਹੀਂ ਹਨਾ, ਦੂਜਾ ਨਹੀਂ, ਆਕੜ ਜੀ ਨਹੀਂ ਹੈ ਨਹੀਂ ਹਨਾ।
ਹੈ ਨਾ ਨਾ ਜੀ, ਇਹਦਾ ਠੰਡਾ ਜੀ ਬਹੁਤ।
ਹਾਂ, ਬਹੁਤ ਠੰਡਾ ਹਨਾ।
ਇਹਦਾ ਜੇ ਐਂ ਖੜਾ ਤਾ ਜੀ, ਐ ਇੱਥੇ ਹੀ ਖੜਾ ਰਹੋ।
ਹਾਂ ਠੀਕ ਹੈ, ਬਹੁਤ ਵਧੀਆ ਚੀਜ਼ ਆ ਮਿੱਤਰੋ।
ਹਲੋ ਜੀ।
ਬਹੁਤ ਬਾਈ ਕਹਿੰਦਾ ਵੀ ਪਿਆਰ ਨਾਲ ਪਾਲਿਆ, ਇਹੀ ਆ ਜਿਹੜਾ ਬਹਿੰਦਾ।
ਨਹੀਂ, ਉਹ ਦੂਜਾ ਜੀ।
ਠੀਕ ਹੈ, ਤੇ ਬਹੁਤ ਐ ਮਿੱਤਰੋ ਸਾਹ ਨਹੀਂ ਖੜਦੇ ਨਹੀਂ ਹੁੰਦੇ, ਤੇ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਹੈ ਵੀ।
ਆ ਲਓ, ਐਂ ਹੀ ਖੜਾ ਹੈ।
ਬਾਕੀ ਮਿੱਤਰੋ ਗੱਲ ਚੰਗੀ ਹੈ। ਹਾਂ, ਮੋੜੋ ਜੀ ਨੂੰ ਫਿਰ। ਰੇਟ ਵੀ ਤੁਹਾਨੂੰ ਆਪਾਂ ਮਿੱਤਰੋ ਦੱਸਾਂਗੇ, ਤੇ ਕਿਸੇ ਵੀ ਭਰਾ ਨੂੰ ਸਾਹਣ ਦੀ ਲੋੜ ਹੋਵੇ, ਫਿਰ ਆਪਾਂ ਕਹਿੰਦੇ ਕੋਈ ਡੇਅਰੀ ਫਾਰਮ ਦੇ ਵਿੱਚ ਮਿੱਤਰੋ ਲੋੜ ਹੈ, ਤੇ ਘਰੇਲੂ ਕਿਸੇ ਨੇ ਮਿੱਤਰੋ ਪਸ਼ੂ ਕ੍ਰਾਸ ਕਰਨ ਦੀ ਖਾਤਰ ਰੱਖਿਆ। ਹਜੇ ਇਹ ਕ੍ਰਾਸ ਕਰਨ ਤਾਂ ਨਹੀਂ ਲੱਗੇ?
ਨਹੀਂ, ਆਪਾਂ ਛੱਡੇ ਨਹੀਂ।
ਮੂੰਹੋਂ ਹੁਣ ਇਹ ਦੋ ਦੰਦ ਹੈ।
ਹਾਂ, ਦੋ ਦੰਦ ਹੋ ਗਏ ਜੀ।
ਠੀਕ ਹੈ, ਮੂੰਹੋਂ ਮਿੱਤਰੋ ਦੋ ਦੰਦ ਹੈ, ਤੇ ਅੱਠਵੇਂ ਨੰਬਰ ਤੇ ਮਿੱਤਰੋ ਆਇਆ ਸੀ। ਚੌਦਾਂ ਸੱਤਰ ਦਸ ਦਾ ਮਾਂ ਦਾ, ਫੇਰ ਕਹਿੰਦੇ ਵੀ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ। ਬੰਦ ਜੀ। ਸੋ ਲਗਾਤਾਰ ਮਿੱਤਰੋ ਆਪਾਂ ਕਹਿੰਦੇ ਵੀ ਵੀਡੀਓ ਆ ਰਹੀਆਂ ਨੇ, ਹਰ ਟੌਪਿਕ ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਜਿੰਨੀ ਵੀ ਆਪਣੇ ਕੋਲ ਜਾਣਕਾਰੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰਿਓ। ਤੇ ਫੇਸ ਕੁਆਲਿਟੀ ਕੁੰਡਾ ਮਿੱਤਰੋ ਬਹੁਤ ਸੋਹਣਾ, ਸ਼ੌਕੀਨ ਮਿੱਤਰੋ ਝੋਟਾ ਹੈ, ਕੋਈ ਐਵੇਂ ਨਹੀਂ ਕਹਿ ਸਕਦੇ ਵੀ ਆਪਾਂ ਊਂ ਹੀ ਸਾਹਣ ਹੈ, ਤੇ ਚੰਗੇ ਸਾਹਨਾਂ ਦੇ ਵਿੱਚੋਂ ਆਉਂਦਾ, ਕਿਉਂਕਿ ਮੇਲਿਆਂ ਦੇ ਵਿੱਚ ਕਿੰਨੇ ਜਿਹੜੇ ਮੁਕਾਬਲੇ ਦੇ ਵਿੱਚ ਕਿੰਨੇ ਸਾਹਣ ਸੀ ਜਦੋਂ
ਉਦੋਂ ਮੇਰੇ ਹਿਸਾਬ ਨਾਲ ਜੀ ਬਵੰਜਾ ਸੀਗੇ ਜੀ ਸਾਰੇ।
ਬਵੰਜਾ ਚੋਂ ਇਹ ਅੱਠਵੇਂ ਤੇ ਆਇਆ ਇਹ ਤੇ ਇਹ ਸੱਤਵੇਂ ਤੇ ਆਇਆ।
ਇਹ ਸੱਤਵੇਂ ਤੇ ਆਏ ਜੀ, ਬਵੰਜਾ ਚੋਂ ਦਸ ਘੰਟੇ ਸੀ ਉਹਨਾਂ ਦੇ।
ਬਹੁਤ ਵੱਡੀ ਗੱਲ ਆ ਹਨਾ। ਹਾਂ, ਬਹੁਤ ਵੱਡੀ ਗੱਲ ਆ ਹਨਾ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਹੈ ਜੀ।
ਹਾਂ, ਅੱਠਵੇਂ ਸੱਤਵੇਂ ਤੇ ਆਉਣਾ, ਤੇ ਕਿਉਂਕਿ ਸੰਭਾਈ ਵੀ ਮਿੱਤਰੋ ਫੁੱਲ ਹੈ ਤੇ ਕੁੰਡੇ ਵੀ ਫੁੱਲ ਹੈ।
ਹਾਂਜੀ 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 ਹਾਂਜੀ
ਕੋਈ ਐ ਨਹੀਂ ਵੀ ਇੱਕ ਮਾਂ ਦਾ ਰਿਕਾਰਡ ਫਿਰ ਆਪਾਂ ਕਹਿੰਦੇ ਵੀ ਚੰਗਾ, ਬਾਪ ਵੀ ਚੰਗੇ। ਹੁਣ ਇਹਦੇ ਆਪਾਂ ਜੇ ਗੱਲ ਕਰੀਏ, ਇਹ ਕਿਹੜੇ ਸਿਮਨ ਦਾ ਜੀ?
ਹਾਂਜੀ। ਇਹ ਬੇਤਾਬ ਦਾ ਜੀ ਜਿਹੜਾ, ਹਾਂਜੀ, ਸੰਤ ਸਿੰਘ ਵਾਲ ਕੋਲੇ ਆ ਉਹ।
ਬੇਤਾਬ। ਠੀਕ ਹੈ, ਓਕੇ।
ਹਾਂਜੀ ਹਾਂਜੀ, ਬੇਤਾਬ।
ਤੇ ਇਹ ਵੀ ਮਿੱਤਰੋ ਬਹੁਤ ਸੋਹਣਾ ਸਾਹਣ ਹੈ, ਤੇ ਰੇਟ ਆਪਾਂ ਦੋਨਾਂ ਦਾ ਬਾਅਦ ਚ ਦੱਸਦੇ ਆਂ। ਇਹਨੂੰ ਵੀ ਤੋਰੋ ਜੀ ਮਾੜਾ ਜਿਹਾ। ਵੱਡੇ ਕਾ ਕੱਦ ਮਿੱਤਰੋ ਦੋਨਾਂ ਦੇ ਸੇਮ ਹੀ ਹੈ, ਤੇ ਸਰੀਰ ਪੱਖੋਂ ਵੀ ਦੋਨੇ ਮਿੱਤਰੋ ਇੱਕੋ ਜਿਹੇ, ਐਂ ਲੱਗਦਾ ਦੋਨੇ ਭਾਈ ਭਾਈ ਹੁੰਦੇ ਆ। ਤੇ ਇਹ ਆਪਸ ਵਿੱਚ ਭਿੜਦੇ ਨੇ ਕਈ, ਜਿਵੇਂ ਅਗਲਾ ਕਹਿੰਦਾ ਹੁੰਦਾ ਸਾਹਣ।
ਨਾ ਜੀ, ਇਹ ਤਾਂ ਮੋਹ ਵਾਲਾ ਕਰਦਾ ਜੀ, ਇੱਕ ਨੂੰ ਖੋਲ ਲਿਆ, ਦੂਜਾ ਡਾਟ ਪਾ ਦੇ।
ਠੀਕ ਹੈ, ਅੱਗੇ ਤਾਂ ਇੱਕ ਦੂਜੇ ਮਗਰ ਪੈ ਜਾਂਦੇ ਸੀ, ਆਮ ਤੌਰ ਤੇ ਦੇਖਿਆ ਜਾਂਦਾ ਸੀ ਹਨਾ।
ਹਾਂਜੀ। ਨਹੀਂ ਜੀ ਨਹੀਂ, ਇਹ ਤਾਂ ਇਕੱਠੇ ਰਹਿੰਦੇ ਦੋਨੇ, ਪਹਿਲਾਂ ਤੋਂ ਜੰਮੇ ਪਲੇ ਇਕੱਠੇ ਆ ਜੀ।
ਹਾਂ ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਸੋਹਣੇ ਕੱਦ ਕਾਠ ਦਾ ਮਿੱਤਰੋ ਬੇਤਾਬ ਜਿਹੜੇ ਸਿਮਣ ਦਾ ਹੈ। ਇਹਦਾ ਮਾਂ ਦਾ ਰਿਕਾਰਡ ਕੀ ਰਿਹਾ ਜੀ?
ਇਹਦਾ ਪਹਿਲੇ ਸੂਏ ਦਾ ਇਹ ਕੱਟਾ ਜੀ, ਇਹਦੀ ਮਾਂ ਆਪਾਂ ਤੀਜੇ ਸੂਏ ਸੇਲ ਕੀਤੀ ਸੀ।
ਠੀਕ ਹੈ, ਹਾਂਜੀ,
ਇਹਦੇ ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ ਇਹਦੀ ਮਾਂ।
ਪੰਦਰਾਂ ਸੋਲਾਂ ਲੀਟਰ।
ਹਾਂਜੀ
ਠੀਕ ਹੈ, ਵੀ ਐਵੇਂ ਆਪਾਂ ਵੀਹ ਨਹੀਂ ਕਹਿੰਦੇ, ਬਾਈ ਨਹੀਂ ਕਹਿੰਦੇ ਹਨਾ, ਜਿਵੇਂ ਲੋਕ ਦੇਖਿਆ ਵੀ ਉਹੀ ਪਹਿਲਾਂ ਸਾਹਣ ਜਿਹੜੇ ਹੁੰਦੇ ਆ ਸੋਲਾਂ ਸਤਾਰਾਂ ਚੌਦਾਂ ਲੀਟਰ ਹੁੰਦੇ ਆ, ਤੇ ਜਿੱਦੇ ਉਹ ਮੇਲੇ ਦੇ ਵਿੱਚ ਗੇੜਾ ਦੇ ਆਉਂਦੇ ਆ ਤੇ ਉਸ ਤੋਂ ਬਾਅਦ ਮਿੱਤਰੋ ਵੀਡੀਓ ਬਣਦੀ ਹੈ ਤੇ ਉਹੀ ਫਿਰ ਸਾਹਣ ਨੂੰ ਕਹਿਣ ਲੱਗ ਜਾਂਦੇ ਬਾਈ ਲੀਟਰ ਕੱਢਾ ਜਿਹਨੇ ਤੇਈ ਲੀਟਰ ਕੱਢਿਆ ਦੀ ਮਾਂ ਨੇ।
ਹਾਂਜੀ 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 ਹਾਂਜੀ
ਮੈਂ ਇਹ ਚੀਜ਼ਾਂ ਆਪਾਂ ਆਪ ਅੱਖੀਂ ਮਿੱਤਰੋ ਦੇਖੀਆਂ, ਤਾਂ ਕਰਕੇ ਆਪਾਂ ਉਨੀ ਕੀ ਗੱਲ ਕਹਿਣੇ ਆ ਵੀ ਬਾਈ ਨੂੰ ਆਪਾਂ ਗੱਲ ਕਹਿਤੀ ਵੀ ਉਨੀ ਗੱਲ ਹੀ ਕਰਨੀ ਹੈ।
ਹਾਂਜੀ ਹਾਂਜੀ
ਕਹਾਉਣ ਨੂੰ ਤਾਂ ਮਿੱਤਰੋ ਆਪਾਂ ਵੀ ਅਠਾਰਾਂ ਵੀਹ ਲੀਟਰ ਕਹਿ ਸਕਦੇ ਆ, ਪਰ ਨਹੀਂ।
ਹਾਂਜੀ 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 ਨਹੀਂ, ਸੱਚਾਈ ਤਾਂ ਸੱਚਾਈ।
ਠੀਕ ਹੈ, ਤੇ ਸੱਚਾਈ ਤੇ ਚੱਲਣਾ ਹਨਾ।
ਹਾਂਜੀ, ਸੱਚਾਈ ਤੇ ਚੱਲਣਾ ਜੀ।
ਹਾਂ, ਬਹੁਤ ਸੋਹਣਾ ਬਾਈ ਨਾਲ ਗੱਲ ਕਰਕੇ ਵੀ ਵਧੀਆ ਲੱਗਿਆ।
ਹਾਂਜੀ
ਤੇ ਹੁਣ ਇਹ ਸਾਹਣ ਜੇ ਕਹਦੇ ਵੀ ਬਹਿੰਦਾ ਮਤਲਬ, ਠੀਕ ਹੈ
ਹਾਂਜੀ ਹਾਂਜੀ ਹਾਂ, ਇਹ ਪੂਰਾ ਮੇਰਾ ਲਾਇਆ ਵਾ ਜੀ।
ਠੀਕ ਹੈ
ਜੇ ਆਪਾਂ ਨੂੰ ਬਹਾਉਣਾ ਮਤਲਬ ਤੇ ਬਹਿ ਜੂ।
ਠੀਕ, ਹਾਂ ਠੀਕ ਹੈ। ਇਹ ਵੀ ਮੂੰਹੋਂ ਦੋ ਦੰਦ ਹੈ।
ਹਾਂਜੀ ਹਾਂ, ਇਹਨੇ ਤਾਂ ਦੋ ਦੰਦ ਪੂਰੇ ਵੀ ਨਹੀਂ ਕਰੇ ਜੀ ਹਜੇ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਬੰਦ ਹੋ ਜੀ ਇਹਨੂੰ ਵੀ, ਫਿਰ ਆਪਾਂ ਮਿੱਤਰੋ ਤੁਹਾਨੂੰ ਰੇਟ ਵੀ ਦੱਸਦੇ ਹਾਂ ਦੋਨਾਂ ਦਾ।
ਆ ਜਾਓ ਆ ਜਾਓ
ਬੰਦ ਜੀ ਬੰਦ। ਟੈਸਟੀਕਲ ਕੰਨੀਓ ਮਿੱਤਰੋ ਦੋਨੇ ਓਕੇ ਆ, ਕਿਉਂਕਿ ਮੁਕਾਬਲੇ ਦੇ ਵਿੱਚ ਜਦੋਂ ਜਾਂਦੇ ਆ ਮੇਨ ਟੈਸਟੀਕਲ ਦੇਖਿਆ ਜਾਂਦਾ।
ਆ ਜਾਓ।
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਦੋਨਾਂ ਦੀ। ਫਿਰ ਆਪਾਂ ਕਹਿੰਦੇ ਵੀ ਦੋਨੇ ਐ ਲੱਗਦੇ ਆ ਮਿੱਤਰੋ ਜਿਵੇਂ ਭਾਈ ਭਾਈ ਹੁੰਦੇ ਆ। ਹੁਣ ਆਪਾਂ ਰੇਟ ਦੀ ਗੱਲ ਕਰੀਏ ਹਨਾ, ਕੀ ਰੇਟ ਕਰਤਾ ਹੁਣ ਪਹਿਲਾਂ ਬੇਤਾਬ ਵਾਲੇ ਸਿਮਨ ਦਾ ਜਿਹੜਾ ਇਹ ਸਾਹਣ ਹੈ?
ਹਾਂਜੀ, ਇਹ ਕੱਟੇ ਦਾ ਜੀ ਰੇਟ ਆ ਜਿਹੜਾ ਜੀ, ਇਹਦਾ ਢਾਈ ਲੱਖ ਰੁਪਈਆ ਆਪਾਂ ਰੇਟ ਕੀਤਾ ਜੀ।
ਢਾਈ ਲੱਖ ਮਾਣ ਤਾਣ ਹੋ ਜੂ।
ਹਾਂਜੀ ਹਾਂ, ਮਾਨਤਾਨ ਹੋਊ ਜੀ, ਜ਼ਰੂਰ ਹੋਊਗਾ ਮਾਨਤਾਨ।
ਓਕੇ ਠੀਕ ਹੈ।
ਹਾਂਜੀ ਹਾਂ,
ਤੇ ਹੁਣ ਜੇ ਆਪਾਂ ਇਹ ਦੂਜੇ ਦੀ ਗੱਲ ਕਰੀਏ ਇਹਦੀ ਜੀ ਦੋ ਲੱਖ।
ਇਹ ਕੱਟੇ ਦਾ ਜੀ ਦੋ ਲੱਖ ਰੁਪਈਆ ਮੁੱਲ। ਹਾਂਜੀ ਹਾਂ।
ਠੀਕ ਹੈ। ਤੇ ਫੋਨ ਨੰਬਰ ਆਪਣਾ ਜੀ
ਫੋਨ ਨੰਬਰ ਮੇਰਾ ਜੀ ਅਠਾਨਵੇਂ ਸੱਤ ਸੌ ਸਤਾਈ
ਅਠਾਨਵੇਂ ਸੱਤ ਸਤਾਈ
ਹਾਂਜੀ ਚੌਂਹਠ ਦੋ ਸੌ ਚੌਵੀ।
ਚੌਂਹਠ ਦੋ ਸੌ ਚੌਵੀ, ਅਠਾਨਵੇਂ ਸੱਤ ਸੌ ਸਤਾਈ ਚੌਂਹਠ ਦੋ ਸੌ ਚੌਵੀ।
ਹਾਂਜੀ ਹਾਂਜੀ ਹਾਂਜੀ।
ਸੋ ਜੇਕਰ ਕਿਸੇ ਵੀ ਭਰਾ ਨੇ ਫਿਰ ਆਪਾਂ ਕਹਿੰਦੇ ਵੀ ਡੇਅਰੀ ਫਾਰਮ ਦੇ ਵਿੱਚ ਰੱਖਣਾ, ਘਰੇਲੂ ਪਸ਼ੂ ਪਾਲਕ ਵੀਰ ਵੀਰ ਨੇ ਰੱਖਣਾ ਜਾਂ ਕਿਸੇ ਪਿੰਡ ਦੇ ਵਿੱਚ ਛੱਡਣਾ, ਤੇ ਜ਼ਰੂਰ ਬਾਈ ਦੇ ਨਾਲ ਮਿੱਤਰੋ ਸੰਪਰਕ ਕਰੋ, ਕਿਉਂਕਿ ਅਜਿਹੇ ਸਾਹਣ ਮਿੱਤਰੋ ਗਾਹਾਂ ਬਰੀਡ ਤਿਆਰ ਕਰਨਗੇ, ਕਿਉਂਕਿ ਮਾਵਾਂ ਦਾ ਵੀ ਰਿਕਾਰਡ ਚੰਗਾ ਤੇ ਬਾਪ ਵੀ ਦੋਨਾਂ ਦੇ ਮਿੱਤਰੋ ਚੰਗੇ ਆ, ਤੇ ਸਮੇਂ ਵੀ ਚੰਗੇ ਆ ਤੇ ਸੋਹਣੇ ਵੀ ਦੋਨੇ ਆ, ਤੇ ਮੇਲਿਆਂ ਦੇ ਵਿੱਚ ਵੀ ਦੋਨੇ ਮਿੱਤਰੋ ਸੱਤਵਾਂ ਤੇ ਅੱਠਵਾਂ ਨੰਬਰ ਇਹਨਾਂ ਨੇ ਦੋਨਾਂ ਨੇ ਜਿੱਤਿਆ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਮਿਹਰਬਾਨੀ।